ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨੂੰ ਵਾਅਦਾ ਕੀਤਾ ਗਿਆ ਕਿ ਸਰਕਾਰ ਪਿੰਡਾਂ 'ਚੋਂ ਚੱਲੇਗੀ, ਸਰਕਾਰ ਸੱਥਾਂ 'ਚੋਂ ਚੱਲੇਗੀ, ਸਰਕਾਰ ਛੋਟੇ ਸ਼ਹਿਰਾਂ ਅਤੇ ਕਸਬਿਆਂ ਤੇ ਆਮ ਲੋਕਾਂ ਦੇ ਵਿੱਚੋਂ ਚੱਲੇਗੀ। ਇਸੇ ਲੜੀ ਤਹਿਤ ਆਮ ਆਦਮੀ ਪਾਰਟੀ ਵੱਲੋਂ ਟ੍ਰੇਡ ਕਮਿਸ਼ਨ ਦਾ ਗਠਨ ਕੀਤਾ ਗਿਆ ਅਤੇ ਫਾਜ਼ਿਲਕਾ ਵਿਧਾਨ ਸਭਾ ਹਲਕੇ ਦਾ ਲਵਿਸ਼ ਚਾਵਲਾ ਨੂੰ ਟ੍ਰੇਡ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ। ਉਹਨਾਂ ਦੇ ਨਾਲ ਦਸ ਮੈਂਬਰ ਹੋਰ ਬਣਾਏ ਗਏ ਅਤੇ ਇਸ ਤੋਂ ਇਲਾਵਾ ਐਸਡੀਐਮ ਫਾਜ਼ਿਲਕਾ, ਈਓ, ਐਸਐਮਓ, ਫੂਡ ਸਪਲਾਈ ਅਫਸਰ, ਡੀਐਸਪੀ ਫਾਜ਼ਿਲਕਾ ਅਤੇ ਹੋਰ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਜੋੜੇ ਗਏ, ਤਾਂ ਜੋ ਵਪਾਰੀਆਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਹੱਲ ਇੱਕ ਹੀ ਬੰਦੇ ਦੇ ਕੋਲ ਜਾ ਕੇ ਕੀਤਾ ਜਾਵੇ ਅਤੇ ਉਹ ਲਵਿਸ਼ ਚਾਵਲਾ ਅਤੇ ਉਹਨਾਂ ਦੀ ਟੀਮ ਇਹ ਕੰਮ ਕਰੇਗੀ ਅਤੇ ਪੰਜ ਦਿਨਾਂ ਵਿੱਚ ਫਾਜ਼ਿਲਕਾ ਵਿੱਚ ਵਪਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਦੀਆਂ ਰਿਪੋਰਟਾਂ ਸਰਕਾਰ ਕੋਲ ਜਮ੍ਹਾਂ ਕਰਾਏਗੀ। ਇਸ ਸੰਬੰਧ ਵਿੱਚ ਅੱਜ ਫਾਜ਼ਿਲਕਾ ਦੇ ਰੀਕ੍ਰੀਏਸ਼ਨ ਕਲੱਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਟ੍ਰੇਡ ਵਿੰਗ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਲਵਿਸ਼ ਚਾਵਲਾ ਅਤੇ ਉਹਨਾਂ ਦੇ ਨਵੇਂ ਬਣੇ ਨਾਲ ਉਹਨਾਂ ਤੋਂ ਇਲਾਵਾ ਦਸ ਸਾਥੀ ਅਤੇ ਫਾਜ਼ਿਲਕਾ ਦੇ ਕਈ ਵਪਾਰੀ ਪੁੱਜੇ ਅਤੇ ਟਰ- ਪ੍ਰਧਾਨ ਟਰੱਕ ਯੂਨੀਅਨ ਅਤੇ ਸਰਪੰਚ ਮੰਡੀ ਲਾਧੂਕਾ ਮਨਜੋਤ ਖੇੜਾ ਪ੍ਰਿੰਸ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਵਪਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਹੱਲ ਕਰਾਉਣ ਦਾ ਭਰੋਸਾ ਵੀ ਦਵਾਇਆ। ਇਸ ਮੌਕੇ ਹੋਰ ਬੋਲਦੇ ਹੋਏ ਉੱਥੇ ਲਵਿਸ਼ ਚਾਵਲਾ ਤੇ ਟੀਮ ਵੱਲੋਂ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੋ ਮੇਰਾ ਟ੍ਰੇਡ ਕਮਿਸ਼ਨ ਦੇ ਪੈਨਲ ਹੈ, ਇਹਦੇ ਵਿੱਚ ਵਿਧਾਨ ਸਭਾ ਦਾ ਮੈਨੂੰ ਚੇਅਰਮੈਨ, ਫਾਜ਼ਿਲਕਾ ਦਾ ਮੈਨੂੰ ਚੇਅਰਮੈਨ ਲਗਾਇਆ ਗਿਆ ਹੈ। ਇਹਦੇ ਵਿੱਚ ਥੱਲੇ ਦਸ ਮੈਂਬਰ ਹੈ ਮੇਰੇ ਨਾਲ ਤੇ ਉਹ ਮੈਂਬਰਾਂ ਦੀ ਵੀ ਓਨੀ ਭੂਮਿਕਾ ਹੀ ਹੈ ਜਿੰਨੀ ਮੇਰੀ ਹੈ। ਤੇ ਇਹਦੇ ਵਿੱਚ ਜਿਹੜੇ ਪੈਨਲ ਦੇ ਵਿੱਚ ਕੀ ਹੈ ਜੀ, ਇੱਕ ਜੀਐਸਟੀ ਇਨਕਮ ਟੈਕਸ ਡਿਪਾਰਟਮੈਂਟ ਹੈ, S D M, E O, municipal committee, X E N, P S P C L ਤੇ ਫੂਡ ਦੇ ਤੇ ਲੇਬਰ ਦੇ ਸਾਰੇ ਡਿਪਾਰਟਮੈਂਟ ਐਡ ਕੀਤੇ ਹੋਏ ਹੈ ਵੀ ਜਿਹਦੇ ਵਿੱਚ ਕੀ ਹੈ ਜੀ, ਇੱਕ ਕੁਆਟਰਲੀ ਸਾਡੀ ਮੀਟਿੰਗਸ ਵੀ ਹੋਣਗੀਆਂ ਤੇ ਜੋ ਵਪਾਰ ਦੇ ਵਿੱਚ ਸਮੱਸਿਆਵਾਂ ਆਉਣਗੀਆਂ, ਉਹਨੂੰ ਕਿੱਦਾਂ ਵੱਧ ਚੜ੍ਹ ਕੇ ਲੋਕ ਲੈ ਕੇ ਆਉਣ। ਮੈਂ ਤਾਂ ਪਹਿਲਾਂ ਲੋਕਾਂ ਅੱਗੇ ਰਿਕੁਐਸਟ ਕਰਦਾ ਜੀ, ਲੋਕ ਤੁਸੀਂ ਆਵਦੀ ਸਮੱਸਿਆ ਨੂੰ ਦਬੋ ਨਾ, ਕਿਸੇ ਵੀ ਬਾਜ਼ਾਰ ਦੀ ਪਰਸਨਲ ਸਮੱਸਿਆ, ਇਹਨੂੰ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਾ ਆਪਾਂ ਇੱਕ ਸ- ਵਪਾਰ ਦਾ ਇੱਕ ਆਪਾਂ ਕਿੱਦਾਂ ਵਧਾਇਆ ਜਾ ਸਕਦਾ, ਆਪਾਂ ਕਿੱਦਾਂ ਆਪਦੇ ਆਪ ਨੂੰ ਸੇਫ ਮਹਿਸੂਸ ਕਰ ਸਕਦੇ ਹਾਂ। ਮੈਂ ਇਹ ਚੀਜ਼ ਸਭ ਤੋਂ ਵੱਡੀ ਕਹਿੰਦਾ ਵੀ ਇਹਦੇ ਵਿੱਚ ਕੀ ਹੈ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਿਵਿਕ ਪ੍ਰੋਬਲਮਸ ਹੈਗੀਆਂ ਨੇ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਜੀ ਵੀ ਸਾਰੇ ਬਾਜ਼ਾਰਾਂ ਦੇ ਵਿੱਚ ਦੇਖੋ, ਬਹੁਤ ਸਾਰੇ ਬਾਜ਼ਾਰਾਂ ਦੇ ਵਿੱਚ ਮੈਨੂੰ ਮਨ ਲੱਗਦਾ ਹੈ ਪਾਰਕਿੰਗ ਦੀ ਸਮੱਸਿਆ ਰਹੂਗੀ, ਸੀਵਰੇਜ ਦੀ ਸਮੱਸਿਆ ਹੁੰਦੀ ਹੋਊਗੀ ਜੀ। ਉਹਨਾਂ ਨੂੰ ਨਾ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿਹਦੇ ਕੋਲ, ਕਿਉਂਕਿ ਦੁਕਾਨਦਾਰ ਕੋਲ ਟਾਈਮ ਨਹੀਂ ਹੈਗਾ ਜੀ। ਮੈਂ ਵੀ ਇੱਕ ਦੁਕਾਨਦਾਰ ਹਾਂ ਤੇ ਉਹਦੇ ਕੋਲ ਕੀ ਹੈ ਜੀ, ਸਵੇਰ ਤੋਂ ਸ਼ਾਮ ਇੰਨੀਆਂ ਸਾਰੀ ਮੁਸ਼ਕਲਾਂ ਹੁੰਦੀਆਂ ਨੇ। ਅੱਜ ਕੱਲ੍ਹ ਇੱਕ ਫਾਜ਼ਿਲਕਾ ਛੋਟਾ ਵ- ਸ਼ਹਿਰ ਹੈ ਤੇ ਵਪਾਰ ਵੀ ਲਿਮਟਿਡ ਹੈ। ਲੋਕ ਪਰੇਸ਼ਾਨ ਖੱਜਲ ਖੁਆਰੀਆਂ ਤੋਂ ਭੱਜਣ ਲਈ ਨਾ ਕਿਸੇ ਦਫ਼ਤਰਾਂ 'ਚ ਜਾ ਕੇ ਖੱਜਲ ਖੁਆਰੀ ਕਰਕੇ ਹੀ ਨਹੀਂ ਰਾਜੀ ਹੁੰਦੇ। ਅੱਗੇ ਕੋਈ ਲੱਗਦਾ ਹੈ ਤਾਂ ਉਹਨੂੰ ਆਵਦੇ ਪਰਸਨਲ ਇੰਟਰਸਟ ਬੜੇ ਹੁੰਦੇ ਆ ਜੀ।
ਉਹ ਆਵਦੇ ਪਰਸਨਲ ਇੰਟਰਸਟ ਕਰਕੇ ਨਾ ਲੋਕਾਂ ਦੇ ਮੁੱਦੇ ਜਿਹੜੇ ਕੰਮ ਦੀ ਗੱਲ ਹੈ ਉਹ ਚੱਕ ਨਹੀਂ ਪਾਉਂਦਾ ਤੇ ਆਵਦੀਆਂ ਰਾਜਨੀਤਿਕ ਹੋਰ ਗੱਲਾਂ ਕਰਕੇ, ਜਿਵੇਂ ਕਿ ਆਪਾਂ ਚਲੋ ਦੇਖੋ, ਮੈਂ ਇਕੱਲਾ ਮੈਂ ਕੋਈ ਇਕੱਲਾ ਨਹੀਂ ਹੈ, ਸਰਕਾਰ ਹੈਗੀ ਹੈ ਵੀ ਇਹ ਤੁਹਾਡਾ ਇੱਕ ਜ਼ਰੀਆ, ਕਮਿਸ਼ਨ ਇੱਕ ਜ਼ਰੀਆ ਹੈ ਜੀ। ਇਹਦੇ ਵਿੱਚ ਬਹੁਤ ਸਾਰੇ ਅਫਸਰ ਵੀ ਹੈਗੇ ਆ, ਤੁਸੀਂ ਉਹਨਾਂ ਕੋਲ ਵਿਜ਼ਿਟ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਜੇ ਸਾਡੇ ਵੱਲੋਂ ਕੋਈ ਦੱਸਿਆ ਜਾਊਗਾ ਤਾਂ ਤੁਸੀਂ ਮੇਰੇ ਕੋਲੋਂ ਸਮੱਸਿਆਵਾਂ ਲਿਆਓ, ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਨਾਲੇ ਮੈਨੂੰ ਜੋ ਜੋ ਸਮੱਸਿਆ ਤੁਸੀਂ ਦੱਸੋਗੇ ਤੇ ਉਹਨਾਂ ਹੀ ਹੋਰ ਆਪਾਂ ਸ਼ਹਿਰ ਨੂੰ ਅੱਗੇ ਵਧਾ ਸਕਦੇ ਹਾਂ। ਦੇਖੋ, ਇੱਕ ਵਪਾਰੀ ਨਾ, ਵਪਾਰ ਇੱਕ ਰੀੜ੍ਹ ਦੀ ਹੱਡੀ ਹੈ। ਕਿਸੇ ਵੀ ਦੇਸ਼ ਦੀ ਤਰੱਕੀ ਲਈ, ਕਿਸੇ ਵੀ ਸ਼ਹਿਰ ਦੀ ਤਰੱਕੀ ਲਈ, ਕਿਸੇ ਵੀ ਸਮਾਜ ਦੀ ਤਰੱਕੀ ਲਈ ਇੱਕ ਵਪਾਰ ਰੀੜ੍ਹ ਦੀ ਹੱਡੀ ਹੈ। ਜੇ ਵਪਾਰ ਤੁਹਾਡਾ ਵਧੂਗਾ ਤੇ ਤੁਹਾਡਾ ਦੇਸ਼, ਤੁਹਾਡਾ ਸ਼ਹਿਰ ਹੋਰ ਵਧੂਗਾ ਜੀ।
ਤੁਸੀਂ ਵੀ ਇੱਕ ਵਪਾਰੀ ਹੋ, ਤੁਹਾਨੂੰ ਕੀ ਲੱਗਦਾ ਵੀ ਕਿੰਨੀਆਂ ਕੁ ਦਿੱਕਤਾਂ ਵਪਾਰੀਆਂ ਨੂੰ ਆ ਰਹੀਆਂ ਫਾਜਿਲਕਾ 'ਚ?
ਮਨ ਮੈਂ ਨਾ ਅਬਰੋਲ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਲੋਕਾਂ ਕੋਲ ਨਾ ਟਾਈਮ ਨਹੀਂ ਹੈ ਆਵਦੀ ਮੁਸ਼ਕਲਾਂ ਨੂੰ ਦੱਸਣ ਲਈ।
ਤੁਸੀਂ ਬਾਜ਼ਾਰ 'ਚ ਹੀ ਬੈਠੇ ਹੋ।
ਲੋਕਾਂ ਕੋਲ ਬਿਲਕੁਲ ਵੀ ਟਾਈਮ ਨਹੀਂ ਹੈ ਵੀ ਲੋਕ ਵਪਾਰੀ ਕੀ ਹੈ ਜੀ, ਸਵੇਰ ਤੋਂ ਸ਼ਾਮ ਡਿਊਟੀ ਦਿੰਦਾ ਜਾਂ ਇਕੱਲਾ ਜਾਂ ਦੋ ਜਣੇ ਨੇ ਉਹ ਦੁਕਾਨ ਤੇ ਨੇ। ਮੀਡੀਅਮ ਵਪਾਰੀ ਜਾਂ ਛੋਟੇ ਵਪਾਰੀ ਨੇ ਆਪਣੇ ਫਾਜ਼ਿਲਕਾ ਦੇ ਵਿੱਚ, ਉਹਨਾਂ ਕੋਲ ਟਾਈਮ ਨਹੀਂ ਹੈ ਨਾ ਕਿਸੇ ਦਫ਼ਤਰ ਜਾਣ ਜੋਗੇ, ਨਾ ਕਿਸੇ ਗੱਲਬਾਤ ਕਰਨ ਲਈ।
ਚਲੋ ਚਲੋ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਨੂੰ ਸ਼ੁਭਕਾਮਨਾਵਾਂ, ਤੁਸੀਂ ਕਮਿਸ਼ਨ ਦੇ ਇੱਥੇ ਦੇ ਫਾਜ਼ਿਲਕਾ ਚੇਅਰਮੈਨ ਬਣਾਏ ਗਏ ਹੋ।
ਧੰਨਵਾਦ ਜੀ।
ਤੇ ਤੁਹਾਡੀ ਟੀਮ ਬਾਰੇ ਇੱਕ ਵਾਰੀ, ਵੈਸੇ ਤਾਂ ਅ, ਹਵਾਲਾ ਚ ਆ ਚੁੱਕਾ ਹੈ, ਇੱਕ ਵਾਰ ਟੀਮ ਬਾਰੇ ਦੱਸ ਦਿਓ ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਕੰਮ ਕਰੇਗੀ।
ਤੇ ਨਾਲ ਇੱਕ ਚੀਜ਼ ਜ਼ਰੂਰ ਮੈਂਸ਼ਨ ਕਰਦੇ ਹਾਂ ਜੀ, ਤੁਹਾਨੂੰ ਫਾਜ਼ਿਲਕਾ ਦਾ ਆਮ ਵਪਾਰੀ ਕਿਸ ਕੋ ਕਿਸ ਤੋਂ ਕਿਸ ਟਾਈਮ ਤੇ ਕਿਸ ਜਗ੍ਹਾ ਤੇ ਮਿਲ ਸਕਦਾ ਹੈ, ਇਹ ਜ਼ਰੂਰੀ ਹੈ।
ਦੇਖੋ, ਮੈਂ ਫਾਜ਼ਿਲਕਾ ਦਾ ਬੱਚਾ, ਫਾਜ਼ਿਲਕਾ ਦੇ ਵਿੱਚ ਰਹਿਣ ਵਾਲਾ। ਮੇਰੀ ਹੋਲਸੇਲ ਕੱਪੜੇ ਦੀ ਸ਼ਾਪ ਹੈ ਅਹੂਜਾ ਸਟਰੀਟ, ਗਲੀ ਗੀਤਾ ਭਵਨ। ਤੁਸੀਂ ਐਨੀ ਟਾਈਮ ਮੈਂ ਉੱਥੇ ਅਵੇਲ ਰਹੂੰਗਾ। ਜੇ ਨਹੀਂ ਹੈਗਾ ਤਾਂ ਮੇਰਾ ਨੰਬਰ ਹੈ ਜੀ seven double zero nine double four eight five nine five। ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰੋ ਤਾਂ ਤੁਹਾਨੂੰ ਕਾਲ ਬੈਕ ਆਊਗੀ। ਮੇਰੇ ਨਾਲ ਦਸ ਜਣਿਆਂ ਦੀ ਟੀਮ ਹੈ ਜੀ, ਦਸ ਮੈਂਬਰ ਹੈ ਜੀ। ਉਹ ਅਸੀਂ ਸਾਰਾ ਪ੍ਰੋਪਰ ਬਣਾਵਾਂਗੇ ਪ੍ਰੋਪਰ ਵੇ ਨਾਲ ਜੀ। ਇਹਦੇ ਵਿੱਚ ਕੀ ਹੈ ਜੀ, ਸਾਰੇ ਅਸੀਂ ਯੂਨੀਅਨਾਂ ਨੂੰ ਸਾਰੇ ਬਾਜ਼ਾਰਾਂ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਵਿੱਚ ਪ੍ਰੋਪਰ ਕੱਲੇ ਕੱਲੇ ਬੰਦੇ ਕੋਲ ਕੱਲੀ ਕੱਲੀ ਮਾਰਕੀਟ ਦੇ ਵਿੱਚ ਮੀਟਿੰਗ ਕੀਤੀ ਜਾਊਗੀ ਜੀ। ਉਹਨਾਂ ਕੋਲ ਉਹਨਾਂ ਦੀ ਸਮੱਸਿਆਵਾਂ ਮੌਕੇ ਤੇ ਪੁੱਛੀਆਂ ਜਾਣਗੀਆਂ, ਨੋਟ ਡਾਊਨ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਉਹ ਲੋਕਾਂ ਨੂੰ ਆਵਦੇ ਨੰਬਰ ਸ਼ੇਅਰ ਕੀਤੇ ਜਾਣਗੇ, ਗਰੁੱਪ ਬਣਾਇਆ ਜਾਏਗਾ ਜੀ। ਉਹਦੇ ਵਿੱਚ ਕੀ ਹੈ ਜੀ, ਸਾਰੇ ਵਪਾਰੀ, ਮੈਨੂੰ ਲੱਗਦਾ ਸਾਰੇ ਸ਼ਹਿਰ ਦੇ ਵਪਾਰੀ ਇਹਦੇ ਵਿੱਚ ਜੁੜਨਗੇ।
ਇਹ ਵਿਜ਼ਿਟ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਜੀ ਤੁਸੀਂ?
ਇਹ ਦੇਖੋ ਜੀ, ਸਾਨੂੰ ਨਾ ਪੰਜ ਦਿਨ ਦਾ ਮੈਨੂੰ ਪੰਜ ਦਿਨ ਦਾ ਟਾਸਕ ਮਿਲਿਆ ਜੀ। ਇਹ ਕੱਲ ਸੀਐਮ ਸਾਹਿਬ ਦੀ, ਪਰਸੋਂ ਸੀਐਮ ਸਾਹਿਬ ਦੀ ਮੀਟਿੰਗ ਸੀ। ਪੰਜ ਦਿਨ ਦਾ ਟਾਸਕ ਹੈ ਜੀ। ਪੰਜ ਦਿਨ ਦੇ ਵਿੱਚ ਵਿੱਚ ਮੈਂ ਸ਼ਹਿਰ ਦਾ ਸਰਵੇ ਕਰਨਾ ਹੈ ਵੀ ਜੋ ਜੋ ਸਮੱਸਿਆਵਾਂ ਨੇ ਉਹ ਵੀ ਨੋਟ ਡਾਊਨ ਕਰਨੀ ਹੈ ਤੇ ਸ਼ਹਿਰ ਦੇ ਵਿੱਚ ਇੱਕ ਰਾਊਂਡ ਲਗਾਉਣਾ ਵੀ ਸਾਰੀ ਯੂਨੀਅਨਸ। ਦੇਖੋ, ਐਵੇਂ ਹੈ ਵੀ ਜੋ ਇਹਨਾਂ ਦਾ ਵਿਜ਼ਨ ਹੈ, ਆਮ ਆਦਮੀ ਪਾਰਟੀ ਦਾ ਜੋ ਵਿਜ਼ਨ ਹੈ, ਲੋਕਾਂ ਨੇ ਵੀ ਇਹ ਸੋਚਿਆ ਹੈ ਵੀ ਸਾਨੂੰ ਜੇ ਕੋਈ ਹਿੰਮਤ ਦੇ ਸਕਦਾ ਹੈ, ਕੋਈ ਸਾਨੂੰ ਸਨਮਾਨ ਦਵਾ ਸਕਦਾ ਹੈ, ਤਾਂ ਉਹ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੀ ਜੋ ਸਾਨੂੰ ਸਨਮਾਨ ਦਵਾ ਸਕਦੀ ਹੈ ਸਮਾਜ ਦੇ ਵਿੱਚ ਤੇ ਜੋ ਤੁਹਾਨੂੰ ਸਾਨੂੰ ਅੱਗੇ ਵਧਣ ਦਾ ਹਿੰਮਤ ਦੇ ਸਕਦੀ ਹੈ। ਤੇ ਇਹ ਕਮਿਸ਼ਨ ਦਾ ਗਠਨ ਕਰਨ ਦਾ ਮਤਲਬ ਇਹ ਸੀ ਕਿ ਛੋਟੇ ਤੋਂ ਛੋਟੇ ਵਪਾਰੀ ਤੱਕ ਪਹੁੰਚਿਆ ਜਾ ਸਕੇ। ਛੋਟਾ ਛੋਟਾ ਵਪਾਰੀ ਨਾ ਕਦੇ ਆਵਦੀ ਸਮੱਸਿਆਵਾਂ ਨਹੀਂ ਦੱਸਦਾ ਸੀ। ਇਹਦੇ ਵਿੱਚ ਟੀਮ ਵਰਕ ਹੈ ਜਿਹਦੇ ਵਿੱਚ ਤੁਸੀਂ ਦੇਖੋ, ਬਹੁਤ ਵਧੀਆ ਤੁਸੀਂ ਗੱਲ ਕੀਤੀ। ਇਹਦੇ ਵਿੱਚ ਇੱਕ ਚੀਜ਼ ਹੈ ਕਮਿਸ਼ਨ ਦੇ ਵਿੱਚ, ਇਹਦੇ 'ਚ ਪਹਿਲਾਂ ਹੈਗੀ ਜੀ ਸਟੇਟ ਲੈਵਲ ਦੀ ਕਮੇਟੀ, ਜਿਹਦੇ ਵਿੱਚ ਸਟੇ ਪੰਜਾਬ ਦਾ ਚੇਅਰਮੈਨ ਹੈਗੇ ਨੇ, ਥੱਲੇ ਮੈਂਬਰਸ ਨੇ। ਉਸ ਬਾਅਦ ਡਿਸਟ੍ਰਿਕਟ ਜ਼ੋਨ ਲੈਵਲ ਦੀ ਹੈ, ਜ਼ੋਨ ਲੈਵਲ ਤੋਂ ਬਾਅਦ ਡਿਸਟ੍ਰਿਕਟ ਲੈਵਲ ਦੀ ਹੈ, ਡਿਸਟ੍ਰਿਕਟ ਲੈਵਲ ਤੋਂ ਬਾਅਦ ਵਿਧਾਨ ਸਭਾ ਲੈਵਲ ਦੀ ਹੈ, ਹਲਕਾ ਲੈਵਲ ਦੀ ਹੈ, ਤੇ ਉਹਦੇ ਵਿੱਚ ਇੱਕ ਇੰਨੀ ਕੁ ਸਟਰੋਂਗ ਟੀਮ ਬਣ ਜੂਗੀ ਜੀ, ਛੋਟੇ ਤੋਂ ਛੋਟੇ ਵਪਾਰੀ ਤੱਕ ਪਹੁੰਚਣਾ ਬਹੁਤ ਈਜ਼ੀ ਹੋ ਜਾਊਗਾ ਜੀ।
ਇਹ ਜਿਹੜੀ ਟੀਮ ਤੁਹਾਡੀ ਬਣੇਗੀ, ਇਹਨਾਂ ਨੂੰ ਸਰਕਾਰ ਵੱਲੋਂ ਜਿਹੜੀ ਅ, ਇੱਕ ਤਾਂ ਤੁਸੀਂ ਸੇਵਾ ਕਰੋਗੇ ਨਾ, ਸਰਕਾਰ ਵੱਲੋਂ ਵੀ ਕੋਈ ਪੇ ਆਊਟ ਹੈਗਾ ਜੀ?
ਨਹੀਂ, ਐਦਾਂ ਦਾ ਕੁਝ ਨਹੀਂ ਹੈ, ਸਰਕਾਰ ਵੱਲੋਂ ਐਦਾਂ ਦਾ ਕੁਝ ਨਹੀਂ ਹੈ ਜੀ। ਇਹਦੇ ਵਿੱਚ ਸਿਰਫ ਇੱਕੋ ਟੀਚਾ, ਜਿਹੜਾ ਬੰਦਾ ਜੁੜਿਆ ਨਾ ਨਾਲ, ਉਹਦਾ ਸਿਰਫ ਇੱਕੋ ਹੀ ਏਜੰਡਾ ਜੀ ਇਹਦੇ ਵਿੱਚ ਛੋਟੇ ਤੋਂ ਛੋਟਾ ਵਪਾਰੀ, ਵੱਡੇ ਤੋਂ ਵੱਡਾ ਵਪਾਰੀ ਸੇਫ ਰਹੇ, ਸੰਤੁਸ਼ਟ ਰਹੇ।
ਇਹ ਕਮਿਸ਼ਨ ਜਿਹੜਾ ਹੈਗਾ ਤੁਹਾਡਾ, ਵਪਾਰੀ ਔਰ ਸਰਕਾਰ ਦੇ ਦਰਮਿਆਨ ਕੋਈ ਕੜੀ ਦਾ ਕੰਮ ਕਰੇਗਾ, ਇਸ ਤਰ੍ਹਾਂ ਕਹਿਣਾ ਚਾਹੁੰਦੇ?
ਦੇਖੋ, ਇਹਨੇ ਇੱਕ ਬ੍ਰਿਜ ਦਾ ਕੰਮ ਕਰੂਗਾ ਜੀ।
ਹਾਂਜੀ।
ਬ੍ਰਿਜ ਦਾ ਕੰਮ, ਵਪਾਰੀ ਤੇ ਇੱਕ ਸਰਕਾਰ ਦੇ ਵਿੱਚ ਬ੍ਰਿਜ, ਉਹਦੇ ਵਿੱਚ ਬ੍ਰਿਜ ਦਾ ਕੰਮ ਕਰੂਗਾ। ਜੋ ਛੋਟੀ ਲੈਵਲ ਦੀ ਸਮੱਸਿਆਵਾਂ ਨੇ, ਉਹਨੂੰ ਸਰਕਾਰ ਤੱਕ ਪਹੁੰਚਾਣਗੇ ਤੇ ਉਹਦੇ ਵਿੱਚ ਕੀ ਅਮੈਂਡਮੈਂਟ ਹੋ ਸਕਦੀਆਂ ਨੇ, ਕੀ ਹੋਰ ਕੰਮ ਹੋ ਸਕਦੇ ਨੇ, ਉਹਦੇ ਬਾਰੇ ਚਰਚਾਵਾਂ ਕੀਤੀਆਂ ਜਾਣਗੀਆਂ।
ਅੱਜ ਦੀ ਮੀਟਿੰਗ ਵਿੱਚ ਕੀ ਕਿੰਨਾ ਕਿੰਨਾ ਬਿੰਦੂਆਂ ਤੇ ਚਰਚਾ ਹੋਈ ਹੈ, ਜਿਹੜੇ ਪੰਜ ਦਿਨ ਤੁਸੀਂ ਅਗਲੇ ਕਹਿ ਰਹੇ ਹੋ?
ਇਹਨਾਂ ਵਿੱਚ ਦੇਖੋ ਜੀ, ਅਲੱਗ-ਅਲੱਗ ਬਾਜ਼ਾਰਾਂ ਦੀ ਮੈਪਿੰਗ ਹੈ ਵੀ ਬਾਜ਼ਾਰ ਦੇ ਵਿੱਚ ਲੋਕੇਸ਼ਨਸ ਕੀ ਹੈ, ਯੂਨੀਅਨਸ ਕੀ ਹੈ, ਕੀ ਕੀ ਲੋਕਾਂ ਨੂੰ ਸਮੱਸਿਆਵਾਂ ਨੇ, ਕੀ ਕੀ ਬਾਜ਼ਾਰ ਦੀਆਂ ਕਮੀਆਂ ਨੇ, ਬਾਜ਼ਾਰ ਵਿੱਚ ਹੋਰ ਕੀ ਸੁਧਾਰ ਕੀਤਾ ਜਾ ਸਕਦਾ ਹੈ। ਇਸ ਸਾਰੀਆਂ ਚਰਚਾਵਾਂ ਤੇ ਵੱਖ-ਵੱਖ ਲੋਕ ਅੱਡ ਅੱਡ ਬਾਜ਼ਾਰਾਂ ਤੋਂ ਪਹੁੰਚੇ ਹੋਏ ਹੈ। ਸਾਰੇ ਮੇਰੇ ਵਪਾਰੀ ਭਰਾ ਨੇ, ਸਭ ਦਾ ਮੈਂ ਧੰਨਵਾਦ ਵੀ ਕੀਤਾ, ਤੁਹਾਡਾ ਸਭ ਦਾ ਵੀ ਧੰਨਵਾਦ ਕਰਦਾ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।